ਹਾਂਜੀ, ਅੱਜ ਜਿਹੜਾ ਟਰੈਕਟਰ ਆ ਤੁਹਾਨੂੰ ਦਿਖਾ ਰਹੇ ਹਾਂ, ਫਾਰਮਟਰੈਕ ਸੱਠ E P I Classic Pro, ਇਹਦੇ ਬਾਰੇ ਚ ਅੱਜ ਗੱਲਬਾਤ ਹੋਣੀ ਆ। ਜਿਹੜਾ ਟਰੈਕਟਰਾਂ ਦਾ ਰਾਜਾ, ਜਿਹਨੇ ਲਗਾਤਾਰ ਦੋ ਡੈਕੇਡਸ, ਵੀਹ ਸਾਲ ਟਰੈਕਟਰਾਂ ਤੇ ਰਾਜ ਕੀਤਾ, ਤੁਹਾਨੂੰ ਚੰਗੀ ਤਰ੍ਹਾਂ ਸਾਰੇ ਸੱਜਣ ਮਿੱਤਰ ਜਾਣੂ ਨੇ, ਉਹਦੇ ਬਾਰੇ ਚ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ, ਜੋ ਨਵੇਂ ਜ਼ਮਾਨੇ ਦੇ ਸੁਧਾਰ ਨਾਲ ਹੁਣ ਕੰਪਨੀ ਨੇ ਪੇਸ਼ ਕੀਤਾ। ਕਿੱਡਾ ਸੋਹਣਾ ਬੰਪਰ ਤੇ ਪਾਵਰ ਮੈਕਸ ਮਾਡਲ ਆ ਜੀ ਇਹ। ਤੇ ਜੇ ਆਪਾਂ ਇਹਦਾ ਇੰਜਨ ਤੋਂ ਸਟਾਰਟ ਕਰੀਏ, ਤਿੰਨ ਸਿਲੰਡਰ ਇੰਜਨ ਹੈ ਜੀ, ਪਚਵੰਜਾ ਹਾਰਸ ਪਾਵਰ ਦੇ ਵਿੱਚ, ਪਚਵੰਜਾ ਐਚ ਪੀ ਚ, ਤੇ ਉਹ ਕੁੱਲ ਮਿਲਾ ਕੇ ਜੀ ਇਹਦਾ ਦੋ ਸੌ ਇਕਤਾਲੀ ਕੁ ਟਾਰਕ ਆ, ਨਿਊਟਨ ਮੀਟਰ ਤੇ ਜਿਹੜੀ ਟਾਰਕ ਬਣਦੀ ਹੈ, ਤੇ ਅਠਾਰਾਂ ਸੌ ਦਸ ਰੇਟਡ ਇੰਜਣ ਆ ਇਹ। ਇਹਦੀ ਮੈਂ ਸਿਫਤ, ਮੈਨੂੰ ਚੰਗਾ ਲੱਗਦਾ ਕਿ ਆਮ ਟਰੈਕਟਰਾਂ ਨਾਲੋਂ ਇਹ B H P ਬਹੁਤ ਪਹਿਲਾਂ ਪੂਰੀ ਕਰਦਾ। ਮੈਨੂੰ ਇਦਾਂ ਦੇ ਟਰੈਕਟਰ ਚੰਗੇ ਲੱਗਦੇ ਨੇ ਜਿਹੜੇ ਘੱਟ ਰੇਸ ਤੇ ਪੂਰਾ ਕੰਮ ਕਰਦੇ ਨੇ। ਪੰਜ ਸੌ ਚਾਲੀ ਇਹ ਸਟੈਂਡਰਡ ਪੂਰੇ ਕਰਦਾ ਜੀ, ਉਹ ਵੀ ਅਠਾਰਾਂ ਸੌ ਦਸ ਤੇ ਕਰਦਾ। ਤੇ ਪੈਂਤੀ ਸੌ ਦਸ ਸੀਸੀ ਦਾ ਇੰਜਣ ਆ ਜੀ ਇਹ, ਪਾਵਰਫੁਲ ਇੰਜਣ ਪੈਂਤੀ ਸੌ ਦਸ। ਲਿਫਟ ਕੈਪੈਸਿਟੀ ਦੀ ਜੇ ਗੱਲ ਕਰੀਏ, ਪੱਚੀ ਕੁਆਂਟਲ ਦੀ ਲਿਫਟ ਕੈਪੈਸਿਟੀ ਆ, ਜਿਹੜੀ ਅੱਜ ਦੇ ਟਾਈਮ 'ਚ ਇਸ ਲੋੜ ਹੈ। ਬਾਕੀ ਨਾਨ ਟਰਬੋ ਆ ਜੀ ਇਹ, ਈ ਜੀ ਆਰ ਇਹਨੂੰ ਲੱਗਿਆ ਹੋਇਆ। ਸਿੰਪਲ ਤਰੀਕਾ, ਕੋਈ ਇਹ ਨਹੀਂ ਟਰਬੋ ਤੋਂ ਥੋੜੇ ਜਿਹੇ ਕਈ ਜ਼ਿਮੀਂਦਾਰ ਕਤਰਾਉਂਦੇ ਵੀ ਨੇ। ਤੇ ਜਿਹੜੀ ਲੁੱਕ ਆ ਓਵਰਆਲ, ਉਹ ਤੁਸੀਂ ਦੇਖ ਸਕਦੇ ਹੋ, ਪੰਪ ਕਿੰਨੇ ਸੋਹਣੇ ਲੱਗੇ ਹੋਏ ਨੇ। ਤੇ ਜੇ ਸਭ ਤੋਂ ਵੱਡੀ ਇਹਦੀ ਖੂਬੀ ਦੀ ਗੱਲ ਕਰੀਏ, ਪੰਜ ਸਾਲ ਦੀ ਇਹਦੀ ਗਾਰੰਟੀ ਵਾਰੰਟੀ ਆ, ਜਿਹੜੀ ਆਮ ਛੇਤੀ ਦੂਜੇ ਆਮ ਟਰੈਕਟਰਾਂ ਚ ਆਉਂਦੀ ਨਹੀਂ। ਤੇ ਆਹ ਬਟਨ ਇਹਦਾ ਉਹੀ, ਜਿਹੜਾ ਇਹਨੂੰ ਦੱਬਣ ਨਾਲ ਤੁਹਾਡਾ ਮੋਬਾਈਲ ਨੰਬਰ ਰਜਿਸਟਰਡ ਹੋ ਜਾਂਦਾ। ਇਹਨੂੰ ਤੁਸੀਂ ਦੱਬੋਗੇ ਤਾਂ ਕੰਪਨੀ ਤੁਹਾਡੇ ਕੋਲ ਨਾਲ ਦੀ ਨਾਲ ਉਹਨੂੰ ਮੈਸੇਜ ਚਲਿਆ ਜਾਣਾ। ਜਦੋਂ ਤੁਹਾਨੂੰ ਕਾਲ ਆਊਗੀ, ਤੁਹਾਨੂੰ ਦੁੱਖ ਪੁੱਛਿਆ ਜਾਊਗਾ, ਭਾਈ ਕੀ ਦਿੱਕਤ ਹੈ, ਤੇ ਤੁਹਾਡੇ ਕੋਲ ਨਾਲ ਦੀ ਨਾਲ ਕੰਪਨੀ ਨੇ ਹਾਜ਼ਰ ਜੀ ਹੋ ਜਾਣਾ। ਤੇ ਇਹ ਆ ਆਲ ਨਿਊ ਫਾਰਮਟਰੈਕ ਸੱਠ, ਸੋਹਣਾ ਰੰਗ, ਦੋ ਇਹਦੇ ਜੈਕ ਲੱਗੇ ਹੋਏ ਨੇ ਤੇ ਖੁੱਲਾ ਡੁੱਲਾ ਪਲੇਟਫਾਰਮ ਹੈ।
L E D ਲਾਈਟਾਂ, ਨਿੱਗਰ ਮਡਗਾਰਡ। ਤੇ ਜੇ ਗੇਅਰਾਂ ਦੀ ਗੱਲ ਕਰੀਏ, ਇਹਦੀ ਆਪਣੀ ਵੀਹ, ਜਿਹਨੂੰ T twenty ਕਹਿੰਦੇ ਆ, ਵੀਹ ਗੇਅਰਾਂ ਵਾਲਾ ਮਾਡਲ ਆ ਇਹ। ਬਾਕੀ ਸਾਰਾ ਕੁਝ ਤੁਸੀਂ ਜਾਣੂ ਹੋ, ਜਿਹੜੀ ਆਪਾਂ ਪਹਿਲੀ ਵੀਡੀਓ ਪਾਈ ਸੀ, ਬਾਕੀ ਸਾਰਾ ਕੁਝ ਸੇਮ ਆ। ਤੇ ਇਹਦੀ ਬਹੁਤੀਆਂ ਹੁਣ ਆਪਾਂ ਉਹ ਗੱਲਾਂ ਨਾ ਕਰੀਏ, ਉਹ ਸੱਠ ਪਚਵੰਜਾ ਵਾਲੀ ਜਿਹੜੀ ਵੀਡੀਓ ਦੇਖੀ ਸੀ, ਬਾਕੀ ਸਾਰਾ ਉਹ ਸਿਸਟਮ ਹੈ। ਇਹਦੀ ਜਿਹੜੀ ਜਿਹੜੇ ਲੋਕਾਂ ਦੇ ਮਨਾਂ 'ਚ ਇਹ ਗੱਲ ਆਈ ਹੋ ਵੀ ਜਿਹੜਾ ਫਾਰਮਟਰੈਕ ਪਹਿਲਾਂ ਹੁੰਦਾ ਸੀ ਉਹ ਝਟਕੇ ਮਾਰਦਾ ਸੀ, ਇਹ ਆਲ ਨਿਊ ਟੈਕਨੀਕ ਆ, E P I planetary system, ਇਹ ਝੂਟੇ ਮਾਰਨ ਨੂੰ ਬਿਲਕੁਲ ਆ ਜਿਹੜਾ ਉਹ ਹਟਾਤਾ। ਦੋ ਇਹਦੇ ਗੇਅਰ ਨੇ, ਇੱਕ ਆ ਗੇਅਰ ਆ, ਇੱਕ ਇਹਦੇ ਲੋ ਹਾਈ ਆ। ਇਹ ਪੰਜ ਪਲੱਸ ਚਾਰ, ਪੰਜ ਗੁਣਾ ਚਾਰ ਹੋ ਜਾਂਦਾ, ਜਾਣੀ ਕਿ ਵੀਹ ਸਪੀਡਾਂ ਹੋ ਜਾਂਦੀਆਂ ਨੇ, ਪੰਜ ਉਧਰ ਨੂੰ, ਪੰਜ ਉਧਰ ਨੂੰ, ਪੰਜ ਉਧਰ ਨੂੰ, ਪੰਜ ਉਧਰ ਨੂੰ, ਕੁੱਲ ਮਿਲਾ ਕੇ ਇਹਦੇ ਵਿੱਚ ਵੀਹ ਸਪੀਡਾਂ ਹੋ ਜਾਂਦੀਆਂ ਨੇ। ਤੇ ਜਿੱਥੇ ਤੱਕ ਆ ਸਪੀਡਾਂ ਦਾ ਚਾਰਟ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ, ਇੱਕ ਪੁਆਇੰਟ ਸੱਤ ਕਿਲੋਮੀਟਰ ਦੀ ਪੰਦਰਾਂ ਸੌ ਤੇ ਇਹਦੀ ਸਪੀਡ ਹੈ, ਜਿਹੜੀ ਸਫੀਸ਼ੀਐਂਟ ਸਪੀਡ ਆ ਸੁਪਰ ਸੀਡਰ ਵਾਸਤੇ। ਤੇ ਕੱਲਾ ਕੱਲਾ ਚਾਰਟ ਲੱਗਿਆ ਹੋਇਆ, ਕਿਹੜੀ ਸਪੀਡ ਤੇ ਤੁਸੀਂ ਕਿਹੜੇ ਗੇਅਰ ਵਾਸਤੇ ਬਣੀ ਆ, ਪਾਵਰ ਹੈਰੋ ਆ ਗਈ, ਹੋਰ ਆ ਗਈ, ਸਾਰੀਆਂ ਸਪੀਡਾਂ ਬਣੀਆਂ ਹੋਈਆਂ ਨੇ। ਤੇ ਆਹ ਇਹਦੀਆਂ ਪੀਟੀਓ ਦੀਆਂ ਸਪੀਡਾਂ ਨੇ, ਪਹਿਲੇ ਗੇਅਰ 'ਚ ਤਿੰਨ ਸੌ ਅੱਸੀ, ਚਾਰ ਸੌ ਪਚਾਨਵੇਂ ਤੇ ਅੱਗੇ ਤੀਜੇ 'ਚ ਅੱਠ ਸੌ ਤੇਤੀ, ਚੌਥੇ 'ਚ ਬਾਰਾਂ ਸੌ ਸੱਤ, ਰਿਵਰਸ ਨੂੰ ਪੰਜ ਸੌ ਸੰਤਾਲੀ। ਤੇ ਰਿਵਰਸ ਪੀਟੀਓ ਵੀ, ਇਹ ਵੀ ਗੱਲ ਆਪਾਂ ਐਡ ਔਨ ਕਰ ਦਈਏ, ਜਿਹੜੀ ਰੀਪਰ ਦੇ ਵਿੱਚ ਲੋਡ ਆਉਂਦੀ ਹੈ। ਓਵਰਆਲ ਜਿੰਨੇ ਵੀ ਵੇਰੀਐਂਟ ਆਉਂਦੇ ਨੇ, ਸੱਠ ਹੈ, ਸੱਠ ਪਚਵੰਜਾ, ਹੋਰ ਅੱਗੇ ਵੱਡੇ ਤੋਂ ਵੱਡੇ ਨੇ, ਪਾਵਰਾਂ ਦਾ ਡਿਫਰੈਂਸ ਆ। ਜਿੱਦਾਂ ਕਿ ਜੌਂਡੀਅਰ ਦੀ ਬਣਤਰ ਆਉਂਦੀ ਆ, ਇਹ ਫੁੱਲੀ ਲੋਡਡ, ਸਿਰਫ ਪਾਵਰਾਂ ਦਾ ਫਰਕ ਆ। ਜਿਹੜੀ ਵੀ ਤੁਸੀਂ ਪਾਵਰ ਲੈਣਾ ਚਾਹੋ ਉਹ ਆਪਦੇ ਲੋਡ ਦੇ ਹਿਸਾਬ ਨਾਲ ਪਾਵਰ ਲੈ ਸਕਦੇ ਹੋ। ਤੇ ਪਹਿਲਾਂ ਵਾਲੇ ਸੱਠ ਦੀ ਪਾਵਰ ਵੀ ਥੋੜੀ ਹੁੰਦੀ ਸੀ, ਉਹਨੇ ਪਚਵੰਜਾ ਪਾਵਰ ਚ ਆਉਂਦਾ। ਤੇ ਇੱਕ ਤਰ੍ਹਾਂ ਦਾ ਫੁੱਲੀ ਲੋਡਡ ਮਾਡਲ ਆ, ਖੁੱਲਾ ਪਲੇਟਫਾਰਮ, ਸਾਰੇ ਜਿਹੜੇ ਤੁਹਾਡੇ ਕੰਮ ਧੰਦੇ ਉਹ ਕਰਦਾ। ਜੋ ਤੁਹਾਨੂੰ ਪਹਿਲਾਂ ਦਿੱਕਤਾਂ ਆਉਂਦੀਆਂ ਸੀ ਰੁਕ ਰੁਕ ਕੇ ਤੁਰਨਾ ਤੇ ਪੀਟੀਓ ਤੇ ਉਨੀ ਪਰਫਾਰਮੈਂਸ ਨਹੀਂ ਸੀ ਬਣਦੀ, ਉਹ ਸਾਰੇ ਇਹਦੇ ਵਿੱਚ ਜਿਹੜੇ ਦੁੱਖ ਨੇ ਉਹ ਚੱਕ ਕੇ ਬਿਲਕੁਲ ਇਹ ਨਵੇਂ ਤਰੀਕੇ ਨਾਲ ਡਿਜ਼ਾਈਨ ਕੀਤਾ। ਅਗਲੀ ਗੱਲ, ਜਿਹੜੀਆਂ ਮੇਨ ਲੋੜਾਂ ਨੇ, ਆਈਪੀਟੀਓ ਹੈ, ਇੰਡੀਪੈਂਡੈਂਟ ਪੀਟੀਓ। ਪੀਟੀਓ ਦੀ ਪਾਵਰ ਦੀ ਜੇ ਇਹਦੀ ਗੱਲ ਕਰੀਏ, ਛੱਤੀ ਪੁਆਇੰਟ ਪੰਜ ਕਿਲੋਵਾਟ, ਛੱਤੀ ਪੁਆਇੰਟ ਪੰਜ, ਇਹ ਅਪਰੋਕਸ ਪੰਜਾਹ ਦੇ ਨੇੜੇ ਜੇ ਬਣ ਜਾਂਦੀ ਹੈ। ਛੱਤੀ ਪੁਆਇੰਟ ਪੰਜ ਕਿਲੋਵਾਟ ਦੀ ਪੀਟੀਓ ਦੀ ਪਾਵਰ ਹੈ। ਬਾਕੀ ਬਣਤਰ ਬਹੁਤ ਸੋਹਣੀ ਹੈ, ਤੇ ਜੇ ਪਿਛਲੇ ਪਾਸੇ ਨੂੰ ਇਹਦੇ ਤੁਰੀਏ, ਲਿੰਕਾਂ ਬਹੁਤ ਨਿੱਗਰ ਲੱਗੀਆਂ ਮੈਨੇ, ਲਿੰਕਾਂ ਬਹੁਤ ਸੋਹਣੀਆਂ ਨੇ। ਬੈਟਰੀ ਬਾਹਰ ਹੈ, ਕੋਈ ਤੁਹਾਨੂੰ ਬਾਹਰ ਕਢਾਉਣ ਦੀ ਲੋੜ ਨਹੀਂ, ਕੰਫਰਟੇਬਲ ਸੀਟ ਹੈ। ਤੇ ਸਭ ਤੋਂ ਚੰਗੀ ਗੱਲ ਜਿਹੜੀ, ਹਲਾਂ ਦਾ ਤਾਂ ਇਹ ਕਿੰਗ ਮੰਨਿਆ ਹੀ ਗਿਆ, ਕਿਉਂਕਿ ਇਹਦੀ ਲਿਫਟ ਬਹੁਤ ਸੋਹਣੀ ਹੈ ਫਾਰਮ ਟਰੈਕ ਦੀ। ਕੁੱਲ ਮਿਲਾ ਕੇ ਜਿਹੜੇ ਫਾਰਮ ਟਰੈਕ ਦੇ ਫੈਨ ਸੀ, ਜਿਵੇਂ ਬਜ਼ੁਰਗ ਪਸੰਦ ਕਰਦੇ ਨੇ, ਉਹਨਾਂ ਵਾਸਤੇ ਚੰਗਾ ਟਰੈਕਟਰ ਆ। ਪਿੱਛੋਂ ਤੁਸੀਂ ਦੇਖ ਸਕਦੇ ਹੋ ਸਿੱਧੇ ਐਕਸਲਾਂ ਚੋਂ ਸੀ ਸੱਠ, ਇਹ ਐਪੀਸਾਈਕਲਿਕ ਆ ਗਿਆ, ਗੇਅਰ ਟ੍ਰੇਨ ਇਹਦੀ ਪਲੈਨਟਰੀ ਹੈ, ਕੰਪਨੀ ਫਿਟਡ ਹੁੱਕ ਆਉਂਦੀ ਆ ਪੂਰੀ ਨਿੱਗਰ, ਤੁਹਾਨੂੰ ਉਹ ਬਦਲਾਉਣ ਦੀ ਲੋੜ ਨਹੀਂ। ਲਿੰਕਾਂ ਪੂਰੀਆਂ ਮੋਟੀਆਂ। ਤੇ ਸਭ ਤੋਂ ਵੱਡੀ ਖਾਸ ਗੱਲ, ਆਮ ਟਰੈਕਟਰਾਂ ਦੇ ਜਿਹੜੇ ਮਡਗਾਰਡ ਨੇ ਉਹ ਬੜੇ ਕਮਜ਼ੋਰ ਜਿਹੇ ਆਉਂਦੇ ਨੇ, ਕੋਈ ਜਰ ਪੈਂਦੀ ਆ, ਸਾਰਿਆਂ 'ਚ ਮਾੜਾ ਹਾਲ ਹੈ, ਮੈਂ ਇਹ ਨਹੀਂ ਕਹਿੰਦਾ, ਜਿਹੜਾ ਮਰਜ਼ੀ ਲਾ ਲਓ ਤੁਸੀਂ। ਪਰ ਇਹਦੀ ਕੰਪਨੀ ਨੇ ਬਹੁਤ ਸੋਧ ਕੇ ਸਾਫ਼ ਸੁਥਰੇ ਨਿੱਗਰ ਠੋਸ ਜਿਹੜੇ ਉਹ ਮਡਗਾਰਡ ਲਾਏ ਹੋਏ ਨੇ। ਡਬਲ ਐਕਟਿੰਗ ਡਿਸਟ੍ਰੀਬਿਊਟਰ ਹੈ, ਤੁਸੀਂ ਕੋਈ ਵੀ ਇੰਪਲੀਮੈਂਟ ਜਿਹੜਾ ਉਹ ਚਲਾ ਸਕਦੇ ਹੋ, ਜਿੱਦਾਂ ਕਿ ਪਲਾਉ ਨੇ, ਰਿਵਰਸੀਬਲ ਪਲਾਉ ਜਾਂ ਹੋਰ ਹਾਈਡ੍ਰੋਲਿਕ ਵਾਲੇ ਇੰਪਲੀਮੈਂਟਸ। ਤੇ ਓਵਰਆਲ ਜੇ ਇਹਨੂੰ ਆਪਾਂ ਦੇਖੀਏ ਤਾਂ ਅੱਜ ਦੇ ਜ਼ਮਾਨੇ ਦੇ ਵਿੱਚ ਫਿੱਟ ਬਹਿਣ ਵਾਲਾ ਸੱਠ ਹੈ। ਜੇ ਉਹ ਪਹਿਲਾਂ ਇੰਨਾ ਕਿੰਗ ਟਰੈਕਟਰ ਮੰਨੇ ਜਾਣ 'ਚ ਗੱਲਾਂ ਬਾਤਾਂ ਹੋਈਆਂ ਸੀ ਕਿ ਨਹੀਂ, ਉਹ ਟਾਈਮ ਨਾਲ ਨਹੀਂ ਸੀ ਫਿੱਟ ਬਹਿੰਦਾ, ਚਲੋ ਕੰਪਨੀ ਦਾ ਵੀ ਆਪਣੀਆਂ ਗਲਤੀਆਂ ਲਾ ਲੈਂਦੇ ਆ। ਤੋ ਕੋਈ ਵੀ ਜਿਹੜਾ ਫਾਰਮ ਟਰੈਕ ਦਾ ਫੈਨ ਆ, ਉਹ ਇਹਨੂੰ ਲੈ ਸਕਦਾ ਤੇ ਆਪਣਾ ਸ਼ੌਕ ਪੂਰਾ ਕਰ ਸਕਦਾ। ਠੀਕ ਹੈ ਜੀ, ਆਲ ਨਿਊ ਸੱਠ ਦੀ ਸੀ ਇਹ ਵੀਡੀਓ। ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸੋ ਬਹੁਤਾ ਕੁਛ ਨਾ ਕਹਿੰਦਾ ਹੋਇਆ ਤੁਹਾਡਾ ਖਿਮਾ ਦਾ ਜਾਚਕ ਹੈ। ਬਹੁਤ ਬਹੁਤ ਧੰਨਵਾਦ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਦੇ। Thank you.